ਹੈ? ਉਹ ਗੱਲ ਹੀ ਤੁਸੀਂ ਸਿਫਾਰਸ਼ੀ ਬਣ ਗਏ ਹੋ, ਸਿਫਾਰਸ਼ੀ ਬਣ ਗਏ ਤੁਸੀਂ।
ਉਹ ਕਮਾਲ ਆ ਯਾਰ।
ਉਹ ਗੱਲ ਹੀ ਮੈਂ ਤੁਹਾਡੇ ਵਾਲੀ
ਆ ਵੇਖ ਲਓ, ਆ ਹਾਲਾਤ ਜੇ,
ਜੀ ਫਸੇ ਲੋਕਾਂ ਦੇ ਜੀ, ਨਿਆਣੇ ਕੋਠੇ ਤੇ ਖੜੇ ਆ। ਸਾਡੇ ਵੀ ਜੀ ਫਸੇ
ਬੰਦਾ ਸੀ
ਆ ਹਾਲਾਤ ਜੇ, ਲੜ ਰਹੇ।
ਓਏ ਕਿਸੇ ਨਹੀਂ ਜਾਣਦੇ।
ਕੋਈ ਕੋਈ ਕੁਝ ਨਹੀਂ ਆ। ਓ ਯਾਰ, ਉਹ ਗਰਮ ਬੰਦਾ ਵਾ। ਓਏ ਨਾ ਟੈਨਸ਼ਨ ਕਾਹਤੋਂ ਲੈਂਦੇ, ਤੁਹਾਨੂੰ ਕਾਹਦਾ ਡਰ ਲੱਗਦਾ?
ਤੂੰ ਥੱਲੇ ਬਹਿ ਹਾਂ
ਲੋਕ ਆਪਣੇ ਆ ਜਿਹੜਾ ਸਮਾਨ ਵਾ ਆਪਣਾ, ਉਹ ਬੋਟਾਂ ਦੇ ਉੱਪਰ, ਕਿਸ਼ਤੀਆਂ ਦੇ ਉੱਪਰ ਲੈ ਕੇ ਜਾ ਰਹੇ ਆ। ਆ ਬੱਚਾ ਉਹ ਵੇਖੀ ਵੇਖੀ, ਮਾਂ ਮੇਰੀ ਹੈ, ਮਾਂ ਮੇਰੀ, ਧਿਆਨ ਨਾਲ।
ਵੀਰ, ਮਾੜਾ ਜਿਹਾ ਖੜਾ ਦੇ।
ਇਹ ਬੱਚਿਆਂ ਨੂੰ ਮਾਂ ਨੂੰ ਰੈਸਕਿਊ ਕਰਕੇ ਲਿਆਏ ਆ ਵੀਰ ਹੁਣੀ, ਤੇ ਇੱਥੇ ਆ ਪ੍ਰਸ਼ਾਸਨ ਦੀਆਂ ਟੀਮਾਂ ਵੀ ਪਹੁੰਚੀਆਂ ਵਾ, ਸਾਡੇ ਡਾਕਟਰ ਵੀਰ ਹੁਣੀ ਵੀ ਆ, ਆ ਪ੍ਰਭ ਆਸਰਾ ਸੇਵਾ ਸੰਸਥਾ ਵੱਲੋਂ ਪਹੁੰਚਿਆ, ਹੋਰ ਵੀ ਵੀਰ ਭਰਾ ਦਰਦ ਪੰਜਾਬ ਦੇ ਆ, ਰੱਖਣ ਵਾਲੇ ਸਾਰੇ ਭੈਣ ਭਰਾ ਬੈਠੇ ਆ ਜੀ।
ਕਿੱਥੇ ਜਾਣਾ? ਅਸੀਂ ਸਵੇਰ ਦੇ ਤਰਲੇ ਲੈਂਦੇ ਆ।
ਵਾਹਿਗੁਰੂ।
ਯਾਰ, ਤੁਸੀਂ ਆਪ ਚ ਪੈਸੀ ਕਿੱਥੇ ਜਾਣਾ?
ਕੋਈ ਗੱਲ ਨਹੀਂ ਬਾਬਿਓ, ਕੋਈ ਗੱਲ ਨਹੀਂ।
ਆਈ ਆ ਵੇਲੀਆਂ ਜਾਣਾ,
ਕਹਿੰਦੇ ਯਾਰ ਜੀ ਬਿਮਾਰ ਹੀ ਇਹਨਾਂ ਦੇ।
ਭਰਾਵਾ, ਉੱਧਰ ਲੋਕ
ਵੇਲੀਆਂ ਤੇ ਕੋਈ ਵੋਟ ਨਹੀਂ ਗਿਆ।
ਕਿੱਧਰ ਕਿੱਧਰ ਜੀ?
ਉਹਨਾਂ ਨੂੰ ਲਿਆਉਣੇ ਕੱਢ ਕੇ। ਤੁਸੀਂ ਅਸੀਂ ਕੱਢ ਲਈਏ, ਉਧਰ ਬੜੇ ਤੰਗ ਨੇ ਲੋਕ, ਤੁਹਾਨੂੰ ਆ ਕੇ ਦੇਣੇ ਆ।
ਜਿਹੜੇ ਚੱਕ ਕੇ ਲੈ ਕੇ ਆਉਣੇ ਆ। ਪੂਰਾ ਕੋਠਿਆਂ ਤੇ ਬੈਠੇ ਹੋ।
ਤੂੰ ਤੇ ਯਾਰ ਜਿੱਦ ਕਰਦੇ ਜੀ ਯਾਰ। ਉਹ ਬਾਈ ਵੇ ਅੰਕਲ, ਅੰਕਲ ਤੂੰ ਵੀ ਉਤਰੀ, ਲਿਆਉਣੇ ਆ।
ਆ ਨਹੀਂ ਯਾਰ, ਅਸੀਂ ਚੱਲਾਂਗੇ ਜਾਣ ਦੇਣਾ ਬਸ, ਸਿੱਧੀ ਗੱਲ।
ਉੱਥੇ ਫੇਰ ਵੀ
ਬਾਹਰ ਆਇਆ, ਚੁੱਪ ਕਰਕੇ ਰੌਲਾ ਪਾਈ ਜਾਂਦਾ ਐਵੇਂ ਜਿਹੜੀ ਮਕਾਲ ਦਾ ਘਰ ਯਾਰ ਕੁੱਤੇ ਤਰ੍ਹਾਂ ਤੈਨੂੰ ਮੈਂ ਆਖਿਆ ਨਹੀਂ ਗਾ।
ਹੋਰ ਮਜਬੂਰੀਆਂ ਬੜੀਆਂ ਨੇ। ਉਹ ਬਾਈ ਉਤਰੀ ਯਾਰ, ਉਤਰਿਆ ਜੇ।
ਚਲੋ ਕੋਈ ਗੱਲ ਨਹੀਂ, ਗੁੱਸੇ ਨਾ ਹੋਵੇ ਇੱਕ ਦੂਜੇ ਨੂੰ।
ਬੜੇ ਲੋਕ ਤੰਗ ਨੇ ਬਾਈ। ਉਹ ਹੈਲੋ ਵੀਰੇ, ਉਤਰਿਆ ਜੇ।
ਬਾਬੇ ਉੱਥੇ ਉਹਨਾਂ ਦਾ ਕਰਨਾ ਰੋਟੀ ਤਿਆਰ ਤੱਕ ਵੀ ਨਹੀਂ ਹੈਗਾ।
ਭਰਾਵਾ, ਉੱਥੇ ਵੀ ਅੱਜ
ਕੋਠੇ ਤੇ ਬੈਠੇ
ਬਾਬਾ ਹਿਸਾਬ ਲਾ, ਇਹ ਪੰਜ ਛੇ ਦਿਨ ਹੋਏ ਇਧਰ ਵੋਟਾਂ ਫਿਰ ਵੀ ਚੱਲਣ ਦਈਆਂ ਵਾ।
ਚਾਰ ਦਿਨ ਹੋ ਗਏ ਵੋਟ ਨਹੀਂ ਗਿਆ, ਚਾਰ ਦਿਨ ਹੋ ਗਏ ਉੱਥੇ ਵੋਟ ਨਹੀਂ ਗਿਆ।
ਹੂੰ ਕੋਈ ਵੋਟ ਨਹੀਂ ਗਈ।
ਹਾਂ, ਉਹ ਤਾਂ ਇੱਕ ਨਹੀਂ ਗਿਆ ਅਜੇ ਤੱਕ,
ਇੱਥੇ ਗੇੜਾ ਵੀ ਕਿੰਨੇ ਮਾਰਿਆ ਹੋਵੇ।
ਉਹ ਜਵਾਕ ਉੱਥੇ ਹੱਥ ਜੋੜਦੇ ਪਏ ਨੇ,
ਇੱਕ ਵੀ ਨਹੀਂ ਗਿਆ,
ਸੱਤ ਅੱਠ ਕਿਲੋਮੀਟਰ ਆ ਸਾਰੇ ਜੋ ਫਸੇ ਹੋਏ ਨੇ ਦੋ ਘਰਾਂ ਦੇ ਵਿੱਚ ਯਾਰ।
ਜਵਾਕ ਹੱਥ ਜੋੜਦੇ ਪਏ ਨੇ।
ਬਾਹਰ ਆਇਆ।
ਉਹਨੂੰ ਟਾਈਮ ਵੀ ਵੱਧ ਲੱਗ ਜਾਂਦਾ, ਤਾਂ ਹੀ ਅਸੀਂ ਦੋ ਲੈ ਕੇ ਚੱਲੇ ਆ ਉਹਦੇ ਉਧਰ ਨੂੰ।
ਲੇਟ ਕਰਾਓ ਯਾਰ। ਦੋ ਲੈ ਕੇ ਚੱਲੇ ਆ,
ਇੱਕ ਹੁਣ ਇੱਕ ਗੇੜੇ 'ਚ ਸਾਰਾ ਕੰਮ ਹੋ ਜਾਣਾ ਉਧਰਲਾ, ਫਿਰ ਜਿੱਥੇ ਮਰਜ਼ੀ ਲੈ ਜਿਓ।
ਫਿਰ ਲੈ ਜਾ ਜਿੱਥੇ ਮਰਜੀ। ਬਾਪੂ ਤੂੰ ਖੜ ਜਾ।
ਉਹ ਤੈਨੂੰ ਮੈਂ ਆਖਣ ਦਾ ਆਇਆ ਯਾਰ।
ਹਰਪ੍ਰੀਤ।
ਨਾ ਨਾ ਯਾਰ, ਇਦਾਂ ਨਾ ਬੋਲੋ, ਅਸੀਂ ਵੀ ਤੇ ਤੁਹਾਡੀ ਹੈਲਪ ਦੇ ਵਿੱਚ ਹੀ ਆ। ਮੇਰਾ ਪੁ- ਮੇਰੇ ਵੀ ਅਸੀਂ ਕਿਹੜਾ, ਮੇਰੀ ਗੱਲ ਸੁਣ ਵੀਰ, ਗੁੱਸਾ ਨਾ ਕਰੀ, ਅਸੀਂ ਕਿਹੜਾ ਆਪਣੇ ਭੈਣ ਭਰਾਵਾਂ ਨੂੰ ਬਾਹਰ ਕੱਢ ਰਹੇ ਆ। ਏਦਾਂ ਨਾ ਮੇਰਾ ਭਰਾ ਬੋਲ।
ਸਾਢੇ ਚਾਰ ਦਿਨ ਹੋ ਗਏ ਉੱਥੇ ਡੰਗਰ ਖਲੋਤਿਆਂ ਨੂੰ।
ਹਾਂ,
ਹੈ ਉਹ ਗੱਲ ਹੀ ਤੁਸੀਂ ਸਿਫਾਰਸ਼ੀ ਬਣ ਗਏ ਹੋ, ਸਿਫਾਰਸ਼ੀ ਬਣ ਗਏ ਤੁਸੀਂ।
ਉਹ ਕਮਾਲ ਆ ਯਾਰ।
ਉਹ ਗੱਲ ਹੀ ਮੈਂ ਤੁਹਾਡੇ ਵਾਲੀ
ਆ ਵੇਖ ਲਓ, ਆ ਹਾਲਾਤ ਜੇ,
ਜੀ ਫਸੇ ਕਿਹੜੇ ਜੀ ਫਸੇ, ਸਾਡੇ ਵੀ ਜੀ ਫਸੇ।
ਬੰਦਾ ਸੀ
ਆ ਹਾਲਾਤ ਜੇ, ਲੜ ਰਹੇ। ਵਾਹਿਗੁਰੂ ਭਲਾ ਕਰੇ। ਦੇਖੋ ਸੇਵਾਦਾਰਾਂ ਨੂੰ ਕਿੰਨਾ ਕੁਛ ਜਰਨਾ ਧਰਨਾ ਪੈਂਦਾ ਵਾ।
ਵੇਖ ਲਓ ਤੁਸੀਂ ਕੀ ਕੁਝ ਗੱਲਾਂ ਕਰਦੇ ਨੇ।
ਹੁਣ ਅਸੀਂ ਇੱਥੇ ਕਿਸੇ ਨੂੰ ਨਹੀਂ ਸਮਝੀ ਜਾਣਦੇ, ਅਸੀਂ ਕਿਸੇ ਨੂੰ ਨਹੀਂ ਜਾਣਦੇ।
ਅਸੀਂ ਕਿੰਨੀ ਸਿਫਾਰਸ਼ ਵੇਣੇ ਆ,
ਅਸੀਂ ਸਿਫਾਰਿਸ਼ ਕੀ ਕਰਨੀ, ਅਸੀਂ ਕਿਹੜਾ ਵੋਟਾਂ ਲੈਣੀਆਂ, ਨਾ ਸਾਡੇ ਹਲਕਾ ਵਾ, ਨਾ ਸਾਡਾ ਇਹ ਹਲਕਾ ਵਾ ਵੀ ਅਸੀਂ ਵੋਟਾਂ ਲੈਣੀਆਂ ਇੱਥੋਂ।
ਅਸੀਂ ਕਿਸੇ ਨੂੰ ਨਹੀਂ ਜਾਣਦੇ।
ਹਾਂ, ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਕੁਝ ਨਹੀਂ ਹੋਇਆ,
ਓਏ ਅਸੀਂ ਕਿਸੇ ਨੂੰ ਨਹੀਂ ਜਾਣਦੇ।
ਕੋਈ ਕੋਈ ਕੁਝ ਨਹੀਂ ਹੋਇਆ। ਓ ਯਾਰ, ਉਹ ਗਰਮ ਬੰਦਾ ਵਾ। ਓਏ ਨਾ ਟੈਨਸ਼ਨ ਕਾਹਤੋਂ ਲੈਂਦੇ, ਤੁਹਾਨੂੰ ਕਾਹਦਾ ਡਰ ਲੱਗਦਾ?
ਤੂੰ ਥੱਲੇ ਬਹਿ ਹਾਂ।
ਮੇਰਾ ਇੱਕ ਘੰਟੇ ਦਾ ਐਕਸਪੀਰੀਅੰਸ ਆ, ਡਰ ਕਾਹਦਾ ਯਾਰ? ਹਾਂ ਵੇਖੋ ਆ
ਡਰਦਾ ਕਿਉਂ ਹੈ? ਝਟਕੇ ਤਾਂ ਵੱਜਣਗੇ ਉਸਤਾਦ, ਕਿੱਥੇ ਭਾਰੀ ਤੇ ਕਿੱਥੇ ਭੈਣ ਚੋ ਦੂਜੀ ਚਲਾਈ।
ਕਿੰਨੇ ਵੇਖ ਲਓ ਦ- ਦਿਨਾਂ ਤੋਂ ਵੀਰ ਆਪਣੇ ਘਰ ਪਰਿਵਾਰ ਛੱਡ ਕੇ ਆ ਰਹੇ ਆ। ਵੀਰ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਨੁਚੜਿਆ ਪਿਆ ਵਾ ਪਾਣੀ ਦੇ ਵਿੱਚ। ਥੱਲੇ ਕਈ ਥਾਈਂ ਤਾਂ ਜਿਹੜੀ ਆ ਆ ਕਾਫੂ ਸੜ ਜਾਂਦਾ ਤੇ ਵੀਰ ਥੱਲੇ ਉਤਰ ਕੇ ਉਸ ਚੀਜ਼ ਨੂੰ ਧਕੇਲਦਾ ਵਾ। ਤੇ ਪਰ ਫਿਰ ਵੀ ਆ ਲੋਕ ਫਿਰ ਵੀ ਖੁਸ਼ ਨਹੀਂ ਆ।
ਗੋਡਾ ਪਰਾਂ ਕਰੇ, ਨਵੀਂ ਮੁੜਦੀ ਕਿਉਂ ਨਹੀਂ ਗੀ?
ਤੇ ਹਾਂ,
ਮੇਰੀ ਸਪੋਰਟ ਆਈ, ਮੈਂ ਦੇਖਦਾ ਇੱਧਰ ਮੈਨੂੰ ਦੇਖਦਾ ਦੇਖਦਾ ਮੈਨੂੰ।
ਤੁਸੀਂ ਰਹਿਣ ਦੋ, ਹੱਥ ਨਾ ਲਾਓ
ਔਰ ਸਾਡੀ ਦੂਜੀ ਜਿਹੜੀ ਆ ਟੀਮ ਆ, ਉਹ ਵੀ ਜਾ ਰਹੀ ਆ। ਵਾਹਿਗੁਰੂ ਭਲਾ ਕਰੇ, ਤੁਹਾਨੂੰ ਮੈਂ ਦਿਖਾ ਰਿਹਾ, ਉਹ ਵੀ ਟੀਮ ਜਾ ਰਹੀ ਆ।
ਆਨੂੰ ਨਾਲ ਰੱਖ।
ਅਸੀਂ ਇਕੱਠੇ ਹੁਣ ਆ ਪਰਿਵਾਰਾਂ ਨੂੰ ਕੱਢਣ ਜਾ ਰਹੇ ਆ।
ਦੇਖਦਾ ਨਾ ਹੁਣ ਤੈਨੂੰ।
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਾਹਿਗੁਰੂ ਭਲਾ ਕਰੇ ਇਹਨਾਂ ਦਾ।
ਬਾਬਾ ਵੇ ਕਿੱਡਾ ਗਲਤ ਬੋਲਦਾ ਯਾਰ, ਦੱਸ
ਉਹ ਯਾਰ, ਉਹ ਪਹਿਲਾਂ ਜ- ਜਦੋਂ ਬਾਜੀ ਸਾਡੀ ਦੂਜੀ ਉਹ ਗਈ ਨਾ, ਉਸ ਟਾਈਮ ਵੀ ਲੜਦਾ ਸਾਡੇ
ਹਾਂਜੀ,
ਕਹਿੰਦਾ ਤੁਸੀਂ ਸਫਾਰਤੀ ਹੋ ਗਏ।
ਉੱਥੇ ਗਏ ਨਹੀਂ ਐਦਾਂ, ਕਹਿੰਦਾ ਅਸੀਂ ਤੁਹਾਡੀ ਘਰੇ ਨੇ ਆਹ ਨਹੀਂ
ਯਾਰ। ਅਸੀਂ ਆ ਤੇਰੇ ਬੁਲਾਏ ਆਏ ਆ, ਦੱਸ ਯਾਰ।
ਹਾਂ,
ਬੋਰਡ ਨਹੀਂ ਚੱਲਣ ਦੇਣੀ।
ਤੂੰ ਸਾਡੇ ਤੇ
ਮੈਂ ਕਿਹਾ ਯਾਰ ਸਾਨੂੰ ਤਾਂ ਸਾਰੇ ਜ਼ਰੂਰੀ ਹੈ।
ਤੂੰ ਸਾਡੇ ਤੇ ਸਾਨ ਕਾ ਚੜਾਉਣਾ, ਦੱਸ।
ਕੱਲ ਕੱਲ ਵੀ ਇਦਾਂ ਹੀ ਹੋਇਆ ਵਾ।
ਉਧਰ ਸਾਨੂੰ ਅਹ ਕਹਿੰਦਾ ਤੁਸੀਂ ਕਹਿੰਦਾ ਤੁਸੀਂ ਉਹ- ਉਹਨੇ ਸਰਪੰਚ ਸਰਪੰਚ ਕਰੀ ਕਰੀ ਜਾ ਰਹੇ ਆ ਵੀ ਅਸੀਂ ਵੀ ਦਸ ਸਾਲ ਆਏ ਸਰਪੰਚ ਨੂੰ।
ਹਾਂ, ਦੇਖ ਲਓ ਤੁਸੀਂ ਕਿੰਨਾ ਚੰਗਾ ਬੁਰਾ ਭਲਾ ਬੋਲ।
ਮੈਂ ਕਿਹਾ ਸਾਨੂੰ ਨਹੀਂ ਪਤਾ, ਸਾਨੂੰ ਤਾਂ ਇੱਕ ਰਸਤਾ ਦ- ਦੇਖਣਾ ਬੰਦਾ ਜੇ ਚਾਹੀਦਾ, ਸਾਨੂੰ ਸਵੇਰ ਦਾ ਲੱਭਿਆ ਵਾ ਉਹ, ਸਾਨੂੰ ਨਹੀਂ ਪਤਾ।
ਸਾਨੂੰ ਇਹਦੇ ਨਾਲ ਮਤਲਬ ਕੀ ਹੈ?
ਮੈਂ ਕਿਹਾ ਤੂੰ ਸਰਪੰਚ ਹੈ ਕਿਆ ਹੈ ਕਿਆ ਨਹੀਂ, ਐਦਾਂ ਵਹਿਸਦਾ।
ਉਹ ਵੀਰੇ, ਇਹਨਾਂ ਰੱਬ ਨੂੰ ਨਹੀਂ ਛੱਡਿਆ ਲੋਕਾਂ ਨੇ,
ਸਹੀ ਗੱਲ ਹੈ ਜੀ,
ਹੁਣ ਪਤਾ ਕੀ ਕਹਿੰਦਾ ਸੀ?
ਠੀਕ ਹੈ ਜੀ।
ਬਾਬਾ ਨਾਨਕ ਨੇ ਨਹੀਂ ਛੱਡਿਆ ਇਹਨਾਂ ਨੂੰ।
ਹਾਂ,
ਕਹਿੰਦਾ ਆਪਾਂ ਹੁਣ ਬੋਰਡ ਚੱਲਣੇ ਨਹੀਂ ਦੇਣੀ ਕਹਿੰਦਾ। ਇਹ ਗੱਲਾਂ ਦੀ ਗੱਲ ਹੈ ਕੋਈ ਯਾਰ, ਤੁਹਾਡੇ ਕਰਕੇ ਆਏ ਆ।
ਕਿਉਂ ਨਹੀਂ ਚੱਲਣ ਦੇਣੀ? ਉਹਨੇ ਕਿਹਾ ਚੱਲਣ ਕਿਉਂ ਨਹੀਂ ਦੇਣੀ, ਤੇਰੇ ਪਿਓ ਦਾ ਰਾਹ ਜਾਂ ਸਿੱਧੀ ਗੱਲ ਆ।
ਪਹਿਲਾਂ ਜਿਹੜਾ ਜ਼ਰੂਰੀ ਆ ਉਹਨੂੰ
ਉਹਨੇ ਗਾਲ ਕੱਢੀ, ਪਰ ਆਪਾਂ ਸੇਵਾ ਕਰਕੇ ਚੁੱਪ ਰਹੇ ਆ
ਗਾਲ ਕੱਢੀ, ਆਪਾਂ ਚੁੱਪ ਕਰਕੇ
ਕਹਿੰਦਾ ਉੱਥੇ
ਉੱਥੇ।
ਰਹੇ ਆ, ਸੇਵਾ ਕਰਕੇ ਚੁੱਪ
ਹਾਂ,
ਚਾਰ ਦਿਨ ਹੋ ਗਏ ਉੱਥੇ ਦੁੱਧ
ਕਰਕੇ ਆ।
ਸੇਵਾ ਕਰਕੇ ਚੁੱਪ ਰਹੇ ਆ।
ਉਹਨਾਂ ਨੂੰ
ਨਹੀਂ ਹੈ ਯਾਰ।
ਹਾਂ
ਗਾਲ ਦਾ ਜਵਾਬ ਦੇ ਦਿੰਦੇ।
ਜੇ ਜੇ ਘਰ 'ਚ ਦੁੱਧ ਨਹੀਂ ਹੈ ਤਾਂ ਕੀ ਹੋਗਾ, ਰੋਟੀ ਤਾਂ ਹੈ ਨਾ।
ਹਾਂ, ਜੇ ਉਹਨਾਂ ਨੇ ਗਾਲ ਕੱਢੀ, ਉਹਨੂੰ ਗਾਲ ਦਾ ਜਵਾਬ ਦੇ ਦਿੰਦੇ ਮਿੰਟ 'ਚ।
ਹਾਂ ਹਾਂ, ਸਹੀ ਗੱਲ ਹੈ ਸੰਗ ਜੀ। ਜਿੱਧਰ ਹੁਣ ਅਸੀਂ ਚੱਲੇ ਆ ਨਾ, ਵਾਹਿਗੁਰੂ, ਜਿੱਧਰ ਹੁਣ ਅਸੀਂ ਚੱਲੇ ਆ, ਨਿੱਕੇ ਨਿੱਕੇ ਬੱਚੇ ਆ ਵਿਲਕ ਲਏ ਆ, ਵਿਲਕ ਰਹੇ ਆ ਤੇ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਆ ਰੋਟੀ ਨਹੀਂ ਚੰਗੀ ਤਰ੍ਹਾਂ ਖਾਧੀ ਆ।
ਹਾਂ, ਸਾਰੇ ਕੰਮ ਜਾਣਦੇ ਆ।
ਵਿਚਾਰੇ ਘਰਾਂ ਦੇ ਛੱਤਾਂ ਤੇ ਚੜ ਚੜ ਕੇ ਆਪਣਾ ਗੁਜ਼ਾਰਾ ਕਰ ਰਹੇ ਆ ਤੇ ਮੀਂਹ ਇੰਨੇ ਜ਼ਿਆਦੇ, ਪਾਣੀ ਨੇ ਜ਼ਿਆਦੇ ਆ ਕਿ ਬਹੁਤ ਡਰ ਲੱਗਦਾ ਵਾ।
ਪਹਿਲਾਂ ਝੋਨਾ ਆ ਗਿਆ,
ਤੇ ਇੱਕ ਉਹ ਲੋਕ ਕਹਿ ਰਹੇ ਆ ਕਿ ਸਾਡੇ ਘਰਾਂ ਦੇ ਵਿੱਚ ਅਸੀਂ ਜਾਣਾ ਵਾ ਆ ਵੀ ਕੰਮ ਵੀ ਕੋਈ ਨਹੀਂ, ਦੁੱਧ ਪਾ ਕੇ ਆਇਆ ਵਾ।
ਨਾਲੇ ਕੰਮ ਵੀ ਕੋਈ ਨਹੀਂ ਗਾ ਉਹਨੂੰ, ਜਮਾਂ ਵੀ ਕੰਮ ਨਹੀਂ ਹੈਗਾ। ਕਿੱਥੇ ਦੇ ਲੋਕ ਫਸੇ ਪਏ, ਉਹਨਾਂ ਨੂੰ ਕੱਢੀਏ, ਕਿੱਥੇ ਤੈਨੂੰ ਭਾਈਏ ਨਾਲ, ਕਮਾਲ ਹੋ ਗਈ।
ਆ ਉਹ ਪਹਿਲਾਂ ਦੁੱਧ ਪਾਉਣ ਗਿਆ ਸੀਗਾ ਡੋਨੀਆਂ ਦੇ ਹੱਥ 'ਚ ਹੀ, ਤੇ ਹੁਣ ਦੁੱਧ ਪਾ ਕੇ ਤੇ ਵਾਪਸ ਘਰੇ ਜਾਣਾ ਵਾ, ਵਾਪਸ ਘਰੇ ਜਾਣਾ ਵਾ।
ਹਾਂਜੀ, ਹਾਂ, ਡੋਲੀਆਂ ਹੱਥ 'ਚ। ਹਾਂ ਤੇ ਹਾਂਜੀ, ਤੇ ਕਿੱਥੇ ਦਾ ਲੋਕ ਹੱਥ ਜੋੜਦੇ ਪਏ, ਤੁਹਾਨੂੰ
ਕਹਿੰਦਾ ਉੱਥੇ ਕੁਆਂਟਲ
ਤੇ
ਵਿਖਾਉਣੇ ਆ, ਲੋਕ ਹੱਥ
ਦੁੱਧ ਦੁੱਧ ਖਰਾਬ ਹੋ ਰਿਹਾ, ਕੁਆਂਟਲ ਦੁੱਧ।
ਆਹੋ, ਇੱਧਰ ਲੋਕਾਂ ਨੂੰ ਰੋਟੀ ਦੇ ਲਾਲੇ ਪਏ, ਚਾਹ ਦੇ ਲਾਲੇ ਪਏ, ਤੇ ਉਹਨੂੰ ਦੁੱਧ ਵੇਚਣ ਦੀ ਪਈ ਆ, ਮੈਂ ਡੇਅਰੀ ਤੇ ਦੁੱਧ ਵੇਚਣਾ ਵਾ।
ਜੋੜਦੇ ਪਏ ਨੇ।
ਆਹ ਸਿੰਘ ਜੀ ਹਾਲਾਤ ਜੇ।
ਕਿੱਥੇ ਦਾ ਲੋਕ ਹੱਥ ਜੋੜੀ ਜਾਂਦੇ ਨੇ।
ਵਾਹਿਗੁਰੂ। ਆ ਵੇਖੋ ਸਿੰਘ ਜੀ, ਟਰਾਂਸਫਾਰਮ ਤੇ ਵੇਖ ਸਕਦੇ ਜੇ ਵੀ ਆ ਇੱਥੇ ਅੱਠ ਅੱਠ ਦਸ ਦਸ ਫੁੱਟ ਪਾਣੀ ਆ। ਤੁਹਾਨੂੰ ਪਤਾ ਟਰਾਂਸਫਾਰਮਰ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਉੱਚੇ ਹੁੰਦੇ ਆ, ਪਰ ਇੱਥੇ ਵੇਖੋ ਪਾਣੀ ਟਰਾਂਸਫਾਰਮਰ ਤੱਕ ਪਹੁੰਚ ਚੁੱਕਾ ਵਾ ਤੇ ਬਹੁਤ ਮੰਦੇ ਹਾਲਾਤ ਹੋ ਚੁੱਕੇ ਆ ਇੱਥੋਂ ਦੇ।
ਕਿਲੋ ਨਹੀਂ ਲੱਗਦਾ।
ਤੇ ਹੈਂ ਬਾਬੇ, ਐਕਸਪੀਰੀਅੰਸ ਨਹੀਂ ਹੈਗਾ ਲੱਗਦਾ ਤੁਹਾਡਾ ਮੇਰੇ ਨੂੰ।
ਨਹੀਂ ਨਹੀਂ, ਜ਼ਰੂਰ ਹੈਗਾ, ਪਰ ਜਿਹੜਾ ਇੱਧਰ ਦਾ ਆਟੋ ਦੁੱਧ ਕਰੀ ਲੱਗਦਾ।
ਹਾਂ, ਵਾਹਿਗੁਰੂ ਭਲਾ ਹੀ ਕਰੇ, ਚੜ੍ਹਦੀ ਕਲਾ ਹੀ ਰੱਖੇ। ਆ ਆ ਵੇਖੋ ਕਿੱਦਾਂ ਵਿਚਾਰੇ ਵਾਟਰ ਬੋਟਾਂ ਚਲਾ ਰਹੇ ਆ। ਆ ਇੱਥੇ ਝੋਨਾ ਕਈ ਥਾਈਂ ਅੜ ਜਾਂਦਾ ਵਾ, ਕਿਉਂਕਿ ਸਾਨੂੰ ਇਸ ਏਰੀਏ ਦਾ ਬਹੁਤਾ ਜ਼ਿਆਦਾ ਪਤਾ ਨਹੀਂ ਆ। ਇੱਕ ਵੀਰ ਅਸੀਂ ਨਾਲ ਰੱਖੀਦਾ ਵਾ ਵੀ ਜਿਹੜਾ ਲੋਕਲ ਵਾ, ਜਿਹਨੂੰ ਪਤਾ ਹੋਵੇ ਵੀ ਇੱਥੇ ਆਹ ਚੀਜ਼ਾਂ ਤੇ ਇੱਥੇ ਆਹ ਚੀਜ਼ਾਂ। ਲੋਕ ਆਪਣੇ ਆ ਜਿਹੜਾ ਸਮਾਨ ਵਾ ਆਪਣਾ ਉਹ ਬੋਟਾਂ ਦੇ ਉੱਪਰ, ਕਿਸ਼ਤੀਆਂ ਦੇ ਉੱਪਰ ਲੈ ਕੇ ਜਾ ਰਹੇ ਆ। ਆਹ ਹਾਲਾਤ ਜੇ ਵੇਖੋ, ਮੰਜੇ ਬਿਸਤਰੇ ਆਪਣੇ ਲੋਕ ਜਿਹੜੇ ਆ ਕਿਸ਼ਤੀਆਂ ਦੇ ਉੱਪਰ ਲੈ ਕੇ ਜਾ ਰਹੇ ਆ ਤੇ ਆਹ ਹਾਲਾਤ ਜੇ ਸੰਗਤ ਜੀ। ਤੇ ਕੋਈ ਆਪਣਾ ਪਰਿਵਾਰ ਕੱਢ ਰਿਹਾ ਵਾ, ਕੋਈ ਸਮਾਨ ਕੱਢ ਰਿਹਾ ਵਾ, ਜਿਹਦੀ ਕੋਲ ਜਿੰਨੀ ਜੋਗੇ ਜਿਹੜੇ ਹੈਗੇ ਆ ਸਾਰੇ ਭੈਣ ਭਰਾ ਆ ਇੱਕ ਦੂਜੇ ਦੀ ਮਦਦ ਕਰ ਰਹੇ ਆ। ਤੇ ਸੋ ਜੇਕਰ ਇੱਥੇ ਸਾਡੇ ਕੋਲ ਅਗਨ ਵੋਟਾਂ ਹੋਣ ਤੇ ਅਸੀਂ ਇਦਾਂ ਹੀ ਭੈਣ ਭਰਾਵਾਂ ਦੀ ਹੋਰ ਮਦਦ ਕਰ ਸਕੀਏ, ਹੋਰ ਸਪੋਰਟ ਕਰ ਸਕੀਏ ਜੀ।
ਚੱਕੋ ਚੱਕੋ।
ਆਹ ਵੇਖੋ ਹਾਲਾਤ ਆ ਇਹਨਾਂ ਦੇ ਜੀ।
ਦੇ ਉੱਤੇ ਆ, ਇਹ ਦੂਜੀ ਨਹੀਂ ਆ,
ਇਹ ਦੂਜੀ ਚੱਪੂ ਵਾਲੀ।
ਨਹੀਂ ਕਿਸ਼ਤੀ ਨਹੀਂ ਆ ਵੀਰੇ, ਇਹ ਟਿਊਬ ਆ ਥੱਲੇ ਇਹਨਾਂ ਦੇ।
ਚੱਪੂ ਵਾਲੀ, ਚੱਪੂ ਵਾਲੀ।
ਟੂਬ ਹੈ, ਟੂਬ ਉਹਦਾ ਜੁਗਾੜ ਹੀ ਲਾਇਆ ਬੰਦਿਆਂ ਨੇ।
ਵੇਖੋ ਜਗਾੜ ਲਾਇਆ, ਵੇਖੋ ਸੰਜੀ ਕਿਸ਼ਤੀ ਨਹੀਂ ਆ,
ਟਿਊਬ ਦੇ ਉੱਪਰ ਮੰਜੇ ਰੱਖੇ ਆ, ਮੰਜੇ ਰੱਖੇ ਆ।
ਇਹ ਗਰੀਬੀ ਦਾ ਭਾਈ ਇਹ ਬਸ।
ਟੂ ਗਰੀਬੀ ਦਾ ਵਾ, ਟਿਊਬ ਰੱਖੀ ਆ ਵੀਰਾਂ ਨੇ। ਟਿਊਬ ਦੇ ਉੱਤੇ ਵੇਖੋ ਵੀਰ ਚੱਪੂ ਲਾ ਲਾ ਕੇ ਵੇਖੋ ਵੀਰ ਜਾ ਰਹੇ ਆ। ਵੇਖੋ ਕਿੱਡੇ ਮੰਦੇ ਹਾਲਾਤ ਵਾ। ਵੇਖੋ ਜੇਕਰ ਇਹਨਾਂ ਦੇ ਕੋਲ ਕਿਸ਼ਤੀਆਂ ਹੋਣ ਤੇ ਕਿਉਂ ਨਾ ਇਹ ਕਿਸ਼ਤੀਆਂ ਦੇ ਉੱਪਰ ਜਾਣ, ਪਰ ਇਹਨਾਂ ਨੇ ਆਪਣੇ ਦੇਸੀ ਜੁਗਾੜ ਲਾਏ ਆ ਵੀਰਾਂ ਨੇ ਤੇ ਉੱਪਰ ਦੇਸੀ ਜੁਗਾੜਾਂ ਦੇ ਉੱਪਰ ਜਾ ਰਹੇ ਆ। ਹੋਰ ਕਿੱਦਾਂ ਵੀਰ, ਠੀਕ ਜੇ? ਕਿ ਕਿੰਨੀ ਕੁ ਦੂਰੋਂ ਆਏ ਜੇ? ਕਿੰਨ- ਕਿਹੜਾ ਪਿੰਡ ਆਪਣਾ? ਅੱਛਾ, ਉਹ ਲਾਸਟ ਤੇ ਪਿੰਡ ਵਾ। ਵੇਖੋ ਵੀਰ ਮਾਲ ਡੰਗਰ ਵੀ ਲੋਕ ਆਪਣੇ ਕੱਢ ਰਹੇ ਆ, ਕਿਸ਼ਤੀਆਂ ਦੇ ਉੱਪਰ ਆ ਰਹੇ ਆ ਤੇ ਕਈ ਦੇਸੀ ਜੁਗਾੜ ਲਾ ਕੇ ਆ ਰਹੇ ਆ। ਆ ਤੁਸੀਂ ਦੇਖ ਸਕਦੇ ਇਹ ਦਰਿਆ ਦੀਆਂ ਤਸਵੀਰਾਂ ਵਾ ਤੇ ਲੋਕੀ ਆਪੋ ਆਪਣਾ ਸਮਾਨ ਕਿਸ਼ਤੀਆਂ ਦੇ ਉੱਪਰ ਕੱਢ ਰਹੇ ਆ। ਤੇ ਹੁਣ ਅਸੀਂ ਵੀ ਪ੍ਰਭ ਆਸਰਾ ਸੇਵਾ ਸੰਸਥਾ ਵੱਲੋਂ ਅਹ, ਦੋ ਕਿਸ਼ਤੀਆਂ ਚਲਾਇਆ ਚਲਾ ਰਹੇ ਆ। ਇੱਕ ਕਿਸ਼ਤੀ ਦੇ ਵਿੱਚ ਰਮਨ ਵੀਰ ਹੋਣੀ ਆ, ਦੂਜੀ ਕਿਸ਼ਤੀ ਦੇ ਵਿੱਚ ਸਾਡੇ ਵੀਰ ਹੋਣੀ ਸੰਦੀ ਆ, ਦੂਜੇ ਅਮਿਤਪਾਲ ਵੀਰ ਹੋਣੀ ਆ। ਤੇ ਜਿੰਨੇ ਜੋਗੇ ਹੈਗੇ ਇੱਕ ਦੂਜੇ ਦੀ ਮਦਦ ਕਰ ਰਹੇ ਆ। ਸਾਰੇ ਬੰਨੇ ਪਾਣੀ ਹੀ ਪਾਣੀ ਆ ਜੀ, ਪਾਣੀ ਹੀ ਪਾਣੀ ਆ। ਆ ਝੋਨੇ ਵੇਖੋ ਡੁੱਬ ਚੁੱਕੇ ਆ ਤੇ ਜਿੱਥੇ ਅਸੀਂ ਆ ਉੱਥੇ ਵੀਹ ਵੀਹ ਫੁੱਟ ਪਾਣੀ ਆ। ਤੇ ਆਹ ਤੁਸੀਂ ਦੇਖੋ ਕਿ ਕਿੱਦਾਂ ਲੋਕ ਜਿਹੜੇ ਆ ਆ ਰਹੇ ਆ।
ਪਰ ਇੱਧਰ ਨੂੰ ਹੁੰਦੀ ਕਿ ਉੱਧਰ ਨੂੰ ਜਾਂਦੀ ਆ। ਉਹ ਦੂਜੀ ਵਾਲੀ ਠੀਕ ਸੀ, ਜਿਹੜੀ ਪਹਿਲਾਂ ਸੀ।
ਆ ਤੁਹਾਨੂੰ ਦਿਖਾਉਣਾ ਵਾ, ਆ ਵੇਖੋ ਕਿੱਦਾਂ ਲੋਕ ਆ ਰਹੇ ਆ।
ਇਹ ਚੱਪੂ ਵਾਲੀ ਆ।
ਮੈਂ ਕੀ ਘੁਮਾ ਦੇਣੀ ਕਰਦੇ ਕਰ।
ਵੇਖੋ ਕਿੰਨਾ ਕਿੰਨਾ ਪਾਣੀ ਆ, ਤੁਸੀਂ ਖੁਦ ਹੀ ਵੇਖ ਸਕਦੇ ਜੀ। ਵੀਰ ਪਾਣੀ ਦੇ ਵਿੱਚ ਖਲੋ ਕੇ ਅਹ ਜਿਹੜੀ ਸਾਡੀ ਅਗਨਬੋਟ ਖਰਾਬ ਅਹ ਮਤਲਬ ਕਿ ਖਰਾਬੀ ਕਰ ਰਹੀ ਆ, ਉਸ ਨੂੰ ਰਿਪੇਅਰ ਕਰ ਰਿਹਾ ਵੀਰ। ਤੇ ਵੀਰ ਜੀ ਵਾਹਿਗੁਰੂ ਭਲਾ ਕਰੇ।
ਇੱਕ ਮਿੰਟ,
ਵੇਖੋ ਵੀਰ ਆਪਣੀ ਅਗਨਬੋਟ ਨੂੰ ਵੀ ਸਹੀ ਕਰ ਰਿਹਾ ਆ। ਵੇਖੋ ਪਾਣੀ ਦੇ ਵਿੱਚ ਸਾਡਾ ਅੰਮ੍ਰਿਤਪਾਲ ਵੀਰ ਵੜਿਆ ਵਾ ਤੇ ਵੇਖੋ ਅਹ ਕਿੰਨੇ ਮੰਦੇ ਹਾਲਤ ਆ ਤੇ ਫਿਰ ਵੀ ਲੋਕ ਅਹ ਕਈ ਕਿਸਮ ਦੇ ਕਿੰਤੂ ਪਰੰਤੂ ਵੀਰ ਜੀ ਹੁਣਾਂ ਨੂੰ ਕਰ ਰਹੇ ਆ ਜੀ।
ਆਰਾਮ ਨਾਲ, ਆਰਾਮ ਨਾਲ, ਕਾਹਲੀ ਨਾ ਕਰ।
ਵੇਖੋ ਵੀਰ ਜੀ ਹੁਣੀ ਸਾਡੇ ਪਾਣੀ ਦੇ ਵਿੱਚ ਵੜੇ ਆ, ਕਿਉਂਕਿ ਇੱਥੇ ਜਿਹੜੀ ਕਿਸ਼ਤ ਆ, ਕਿਸ਼ਤੀ ਆ ਜਿਹੜੀ ਚੱਲਣੀ ਬੜੀ ਔਖੀ ਹੋ ਰਹੀ ਆ ਤੇ ਪਾਣੀ ਦੇ ਵਿੱਚ ਵੜ ਕੇ ਵੀਰ ਜੀ ਹੁਣੀ ਅਹ ਜਿਹੜੇ ਆ ਅਹ ਕੱਢ ਰਿਹਾ ਸਮਾਨ ਜਿਹੜਾ ਕਿਸ਼ਤੀ ਦੇ ਵਿੱਚ ਚੀਜ਼ਾਂ ਅੜੀਆਂ ਵਾ ਉਹ ਕੱਢ ਰਿਹਾ ਆ। ਤੁਸੀਂ
ਹਾਂ, ਬੜਾ ਗੰਦਾ ਫਸੇ।
ਆ ਵੇਖੋ ਸਾਡੇ ਅੰਮ੍ਰਿਤਪਾਲ ਵੀਰ ਹੋਣੀ ਪਾਣੀ ਦੇ ਵਿੱਚ ਵੜੇ ਆ। ਤੁਸੀਂ ਆਪ ਹੀ ਹਿਸਾਬ ਲਾ ਸਕਦੇ ਜੀ ਜੀ ਵੀ ਇੱਥੇ ਕਿੰਨਾ ਕਿੰਨਾ ਪਾਣੀ ਹੋਊਗਾ। ਆ ਵੀਰ ਦਾ ਛੇ ਫੁੱਟ ਕੱਦ ਹੋਣਾ ਤੇ ਵੀਰ ਦੀ ਧੌਣ ਤੱਕ ਪਾਣੀ ਆ ਤੇ ਆਹ ਕਿਸ਼ਤੀ ਦੇ ਥੱਲੇ ਜਿਹੜਾ ਕਾਫੂ ਸੜ ਜਾਂਦਾ ਵੀਰ ਉਹ ਸਾਡਾ ਕੱਢ ਰਿਹਾ ਵਾ। ਤੇ ਨਾਲ ਸਾਡੇ ਡਾਕਟਰ ਸਾਹਿਬ ਵੀ ਆ ਆ ਜਿਹੜੇ ਉਹਨਾਂ ਤੋਂ ਆਏ ਆ, ਨਾਲ ਸਾਡੇ ਆ, ਗੁਰਵਿੰਦਰਪਾਲ ਵੀਰ ਜੀ ਹੁਣੀ ਵੀ ਆਏ ਆ। ਆ ਤੁਸੀਂ ਖੁਦ ਦੇਖ ਸਕਦੇ ਜੀ, ਇੱਧਰ ਦੇਖੋ ਕਿੱਡੇ ਔਖੇ ਔਖੇ ਆ, ਵੀਰ ਜੀ ਹੁਣੀ ਕਿਸ਼ਤੀ ਨੂੰ ਲੈ ਕੇ
ਆਰਾਮ ਨਾਲ, ਆਰਾਮ ਨਾਲ।
ਉਹ ਉੱਤਰ ਖਿੱਚ ਕੇ ਚੱਲੀਏ, ਉੱਤਰ ਖਿੱਚ।
ਜਾ ਰਿਹਾ ਤੇ ਹਾਂ ਤੇ ਹੁਣ ਇਹ ਵੀ ਨਹੀਂ ਪਤਾ ਵੀ ਪਾਣੀ ਕਿੱਥੇ ਕਿੰਨਾ ਵਾ।
ਕੋਈ ਨਹੀਂ, ਕਰ
ਆ ਜਾਓ ਵੀਰ ਜੀ, ਉੱਪਰ ਹੀ ਆ ਜਾਓ ਤੁਸੀਂ।
ਉੱਥੇ ਵੱਧ ਹੋਣਾ ਅੱਗੇ।
ਕਰ ਲੈਂਦੇ
ਹੂੰ ਆ ਵੇਖੋ।
ਆਪਾਂ ਉਹ ਜਾਣਾ ਸੀ।